ਆਰਬੀਆਈ ਵੱਲੋਂ ਲੋਕਾਂ ਲਈ ਵੱਡਾ ਐਲਾਨ ਕੀਤਾ ਗਿਆ। ਆਰਬੀਆਈ ਵੱਲੋਂ ਲੋਕਾਂ ਲਈ ਬੈਂਕਾਂ ਨੂੰ ਲੈ ਕੇ ਇੱਕ ਵੱਡਾ ਐਲਾਨ ਕੀਤਾ ਗਿਆ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਇਹਦਾ ਸਿੱਧਾ ਲਾਭ ਆਮ ਲੋਕਾਂ ਨੂੰ ਹੋਣ ਜਾ ਰਿਹਾ ਹੈ। ਜਿਹੜੇ ਲੋਕਾਂ ਨੇ ਬੈਂਕਾਂ ਤੋਂ ਕਾਰ ਲੋਨ, ਹੋਮ ਲੋਨ ਜਾਂ ਕਿਸੇ ਵੀ ਤਰ੍ਹਾਂ ਦਾ ਲੋਨ ਲਿਆ ਹੈ, ਤਾਂ ਉਸ ਲੋਨ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਆਰਬੀਆਈ ਵੱਲੋਂ ਰੈਪੋ ਰੇਟ ਦੇ ਵਿੱਚ ਕਟੌਤੀ ਕੀਤੀ ਗਈ ਹੈ। ਤਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਰੈਪੋ ਰੇਟ ਜਿਹੜਾ ਉਹ ਘਟਣ ਨਾਲ ਲੋਕਾਂ ਨੂੰ ਜਿਹੜਾ ਮੰਥਲੀ ਇਹਦਾ ਫਾਇਦਾ ਹੋਵੇਗਾ। ਮਹੀਨੇਵਾਰ ਜਾਣ ਵਾਲੀਆਂ ਕਿਸ਼ਤਾਂ ਦੇ ਵਿੱਚ ਜਿਹੜਾ ਵਿਆਜ ਲੱਗਦਾ ਹੈ, ਉਹਦੇ ਵਿੱਚ ਜਿਹੜਾ ਫਾਇਦਾ ਹੈ ਉਹ ਤੁਹਾਨੂੰ ਹੋਵੇਗਾ। ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲਈਏ ਕਿ ਰੈਪੋ ਰੇਟ ਦੇ ਵਿੱਚ ਪੰਜਾਹ ਪੈਸੇ ਦੀ ਕਟੌਤੀ ਹੈ ਜਿਹੜੀ ਉਹ ਆਰਬੀਆਈ ਵੱਲੋਂ ਕੀਤੀ ਗਈ ਹੈ। ਪਹਿਲਾਂ ਜਿਹੜਾ ਰੈਪੋ ਰੇਟ ਉਹ ਛੇ ਪਰਸੈਂਟ ਸੀ, ਤਾਂ ਹੁਣ ਸਾਢੇ ਪੰਜ ਪਰਸੈਂਟ ਰਹਿ ਗਿਆ। ਪੰਜਾਹ ਪਰਸੈਂਟ ਦੀ ਕਟੌਤੀ ਹੈ ਜਿਹੜੀ। ਜਿਹੜਾ ਰੈਪੋ ਰੇਟ ਸੀ ਉਹ ਛੇ ਪਰਸੈਂਟ ਸੀ, ਜਿਹੜਾ ਪੰਜਾਹ ਪੈਸੇ ਦੀ ਇਹਦੇ ਵਿੱਚ ਕਟੌਤੀ ਕੀਤੀ ਗਈ ਹੈ ਔਰ ਹੁਣ ਆਰਬੀਆਈ ਦਾ ਜਿਹੜਾ ਰੈਪੋ ਰੇਟ ਹੈ ਉਹ ਸਾਢੇ ਪੰਜ ਪਰਸੈਂਟ ਰਹਿ ਗਿਆ ਤੇ ਇਹਦਾ ਜਿਹੜਾ ਸਿੱਧਾ ਫਾਇਦਾ ਉਹ ਲੋਕਾਂ ਨੂੰ ਹੋਣ ਜਾ ਰਿਹਾ। ਜਿਨ੍ਹਾਂ ਨੇ ਲੋਨ ਲਏ ਹੋਏ ਹੈ ਜਾਂ ਜਿਨ੍ਹਾਂ ਨੇ ਲੋਨ ਲੈਣਾ ਹੈ, ਉਹਨਾਂ ਲਈ ਇਹ ਖੁਸ਼ਖਬਰੀ ਵਾਲੀ ਗੱਲ ਹੈ। ਤਾਂ ਇਸ ਪੰਜਾਹ ਪੈਸੇ ਨਾਲ ਕਿੰਨਾ ਫਰਕ ਪੈਂਦਾ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਜੇਕਰ ਤੁਸੀਂ ਦਸ ਲੱਖ ਰੁਪਏ ਦਾ ਕਾਰ ਲੋਨ ਜਾਂ ਹੋਮ ਲੋਨ ਲੈਂਦੇ ਹੋ, ਤਾਂ ਤੁਹਾਨੂੰ ਪੰਜਾਹ ਪੈਸਿਆਂ ਨਾਲ ਚਾਰ ਸੌ ਸਤਾਰਾਂ ਰੁਪਏ ਮਹੀਨੇ ਦੀ ਵਿਆਜ ਦਾ ਫਾਇਦਾ ਹੋਵੇਗਾ। ਚਾਰ ਸੌ ਸਤਾਰਾਂ ਰੁਪਏ ਮਹੀਨੇ ਦੀ ਵਿਆਜ ਹੈ ਜਿਹੜੀ ਉਹ ਘੱਟ ਲੱਗੇਗੀ। ਤਾਂ ਜੇਕਰ ਕਰੋੜਾਂ ਰੁਪਏ ਵਾਲਾ ਕੋਈ ਲੋਨ ਹੈ ਕਿਸੇ ਦਾ, ਤਾਂ ਉਹਨਾਂ ਨੂੰ ਵੱਡਾ ਫਾਇਦਾ ਇਹਦਾ ਮਿਲਣ ਜਾ ਰਿਹਾ। ਇੱਕ ਕਰੋੜ ਰੁਪਏ ਵਾਲੇ ਨੂੰ ਇਕਤਾਲੀ ਸੌ ਪੰਜਾਹ ਰੁਪਏ ਮਹੀਨੇ ਦਾ ਫਾਇਦਾ ਹੋਵੇਗਾ ਵਿਆਜ ਦਰ ਦੇ ਵਿੱਚ। ਤਾਂ ਤੁਹਾਨੂੰ ਦੱਸ ਦਈਏ ਕਿ ਆਰਬੀਆਈ ਵੱਲੋਂ ਰੈਪੋ ਰੇਟ ਦੇ ਵਿੱਚ ਪੰਜਾਹ ਪੈਸੇ ਦੀ ਕਟੌਤੀ ਕਰ ਦਿੱਤੀ ਗਈ ਹੈ ਔਰ ਇਸ ਕਟੌਤੀ ਦੇ ਨਾਲ ਜਿਹੜਾ ਲੋਕਾਂ ਨੂੰ ਕਰਜ਼ਾ ਲੈਣ ਦੇ ਵਿੱਚ ਜਿਹੜਾ ਉਹਨਾਂ ਨੂੰ ਸੌਖ ਰਹੇਗੀ, ਉਹਨਾਂ ਦਾ ਫਾਇਦਾ ਹੋਵੇਗਾ। ਔਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਲਈਏ ਕਿ ਜੇਕਰ ਤੁਸੀਂ ਇੱਕ ਕਰੋੜ ਦਾ ਲੋਨ ਲੈ ਰਹੇ ਹੋ, ਤਾਂ ਤੁਹਾਨੂੰ ਹਰ ਮਹੀਨੇ ਇਕਤਾਲੀ ਸੌ ਪੰਜਾਹ ਰੁਪਏ ਦਾ ਫਾਇਦਾ ਹੋਵੇਗਾ। ਦਸ ਲੱਖ ਦੇ ਲੋਨ ਵਾਲੇ ਨੂੰ ਚਾਰ ਸੌ ਸਤਾਰਾਂ ਰੁਪਏ ਜਿਹੜੇ ਉਹ ਫਾਇਦਾ ਹੋਵੇਗਾ। ਔਰ ਜਿਨ੍ਹਾਂ ਦੇ ਲੋਨ ਚੱਲ ਰਹੇ ਹੈ, ਤਾਂ ਜਦੋਂ ਰੈਪੋ ਰੇਟ ਆਰਬੀਆਈ ਵੱਲੋਂ ਘਟਾਇਆ ਜਾਂਦਾ ਹੈ, ਤਾਂ ਉਹ ਸਾਰੇ ਬੈਂਕਿੰਗ ਸਿਸਟਮ ਦੇ ਵਿੱਚ ਤੇ ਸਾਰੇ ਬੈਂਕਾਂ ਦੇ ਵਿੱਚ ਉਹਦੇ ਤੇ ਅਸਰ ਪੈਂਦਾ ਹੈ ਤੇ ਸਾਰਿਆਂ ਦੇ ਰੇਟ ਆ ਜਿਹੜੇ ਉਹ ਘਟ ਜਾਂਦੇ ਆ। ਤਾਂ ਆਰਬੀਆਈ ਦੇ ਇਸ ਐਲਾਨ ਦੇ ਨਾਲ ਜਿੰਨੇ ਵੀ ਕਰਜ਼ਾ ਧਾਰਕ ਹੈ, ਭਾਵੇਂ ਉਹ ਹੋਮ ਲੋਨ ਵਾਲੇ ਹੋਣ, ਭਾਵੇਂ ਕਾਰ ਲੋਨ ਵਾਲੇ ਹੋਣ, ਭਾਵੇਂ ਕੋਈ ਹੋਰ ਲੋਨ ਵਾਲੇ, ਉਹਨਾਂ ਨੂੰ ਇਸ ਪੰਜਾਹ ਪੈਸੇ ਨਾਲ ਹਜ਼ਾਰਾਂ ਲੱਖਾਂ ਰੁਪਏ ਦਾ ਜਿਹੜਾ ਫਾਇਦਾ ਉਹ ਹੋਵੇਗਾ। ਤਾਂ ਜਿਹੜੀ ਆਪਾਂ ਰੇਟ ਦੀ ਗੱਲ ਕਰ ਰਹੇ ਹਾਂ, ਚਾਰ ਸੌ ਸਤਾਰਾਂ ਰੁਪਏ ਦਸ ਲੱਖ ਦੇ ਲੋਨ ਤੇ ਫਾਇਦਾ ਮਿਲਣਾ ਹੈ, ਉਹ ਚਾਰ ਸੌ ਸਤਾਰਾਂ ਦੇ ਨਾਲ ਤੁਸੀਂ ਦੇਖੋ ਵੀ ਕਰੀਬ ਪੰਜ ਹਜ਼ਾਰ ਰੁਪਏ ਦਾ ਫਾਇਦਾ ਜਿਹੜਾ ਸਾਲ ਦਾ ਉਹ ਇੱਕ ਉਪਭੋਗਤਾ ਨੂੰ ਹੋਣ ਜਾ ਰਿਹਾ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਆਰਬੀਆਈ ਦੇ ਪੰਜਾਹ ਪੈਸੇ ਰੈਪੋ ਰੇਟ ਘਟਾਉਣ ਨਾਲ ਲੱਖਾਂ ਰੁਪਏ ਦਾ ਫਾਇਦਾ ਜਿਹੜਾ ਲੋਕਾਂ ਨੂੰ ਹੋਣ ਜਾ ਰਿਹਾ। ਜਿਨ੍ਹਾਂ ਨੇ ਲੋਨ ਲਏ ਆ ਉਹਨਾਂ ਨੂੰ ਵੀ ਇਹਦਾ ਫਾਇਦਾ ਆਪਣੇ ਆਪ ਮਿਲੇਗਾ। ਹੁਣ ਵੇਖਣਾ ਇਹ ਹੋਵੇਗਾ ਕਿ ਇਹ ਕਿਸ ਤਰੀਕ ਤੋਂ ਲਾਗੂ ਹੋਵੇਗਾ, ਪਰ ਫਿਲਹਾਲ ਤੁਹਾਡੇ ਨਾਲ ਜਾਣਕਾਰੀ ਜਿਹੜੀ ਅਪਡੇਟ ਆਰਬੀਆਈ ਦੀ ਉਹ ਸਾਂਝੀ ਕਰ ਰਹੇ ਹਾਂ। ਜੁੜੇ ਰਹੋ The Postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।